ਬੈਠ ਜਾਓ ਭੈਣੇ, ਬੈਠ ਜਾਓ, ਬੈਠ ਜਾਓ, ਬੈਠ ਜਾਓ, ਆਰਾਮ ਨਾਲ ਬੈਠ ਜਾਓ। ਵਾਰਡ ਨੰਬਰ 77 ਦੇ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਜਿੰਨੀ ਸ਼ਿੱਦਤ ਨਾਲ ਤੁਸੀਂ ਇੱਥੇ ਬੈਠੇ ਹੋ, ਜਿੰਨਾ ਜੋਸ਼ ਹੈ ਤੁਹਾਡੇ 'ਚ, ਮੈਨੂੰ ਲੱਗਦਾ ਵੀ ਜੇ ਤੁਹਾਡਾ ਦਿਲ ਕਰੇ ਤਾਂ ਅੱਜ ਹੀ ਮਸ਼ੀਨ ਮੰਗਾ ਕੇ ਵੋਟਾਂ ਪਵਾ ਲਈਏ, ਜਿਸ ਕਿਸਮ ਦਾ ਤੁਸੀਂ ਜੋਸ਼ ਦਿਖਾ ਰਹੇ ਹੋ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਸਾਰਿਆਂ ਨੂੰ ਮੇਰੇ ਵੱਲੋਂ। ਨਮਸਕਾਰ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੇਰੇ ਅੱਜ 5-7 ਪ੍ਰੋਗਰਾਮ ਸੀ ਵੱਖ-ਵੱਖ ਵਾਰਡਾਂ 'ਚ, ਹਜੇ 2-3 ਹੈਗੇ ਹੋਰ ਨੇ। ਪੱਤਰਕਾਰ ਮੈਨੂੰ ਪੁੱਛਣ ਲੱਗ ਜਾਂਦੇ ਆ, ਤੁਸੀਂ ਥੱਕਦੇ ਨਹੀਂ ਜੀ, ਤੁਸੀਂ ਗਲੀਆਂ 'ਚ ਤੁਰੇ ਫਿਰਦੇ ਹੋ ਜੀ, ਤੁਸੀਂ ਤਾਂ ਮੁੱਖ ਮੰਤਰੀ ਹੋ ਜੀ, ਗਲੀਆਂ 'ਚ ਐਂ ਕਿਉਂ ਤੁਰੇ ਫਿਰਦੇ ਹੋ? ਮੈਂ ਕਿਹਾ ਮੈਂ ਪਾਕਿਸਤਾਨ ਦੀਆਂ ਗਲੀਆਂ 'ਚ ਤੁਰਿਆ ਫਿਰਦਾ, ਉਹ ਸਾਡੀਆਂ ਹੀ ਗਲੀਆਂ ਨੇ, ਸਾਡੇ ਪੰਜਾਬ ਦੀਆਂ, ਇੱਥੇ ਹੀ ਰਹਿੰਦੇ ਆ ਲੋਕ, ਜਨਤਾ ਗਲੀਆਂ ਮੁਹੱਲਿਆਂ 'ਚ ਹੀ ਰਹਿੰਦੀ ਹੈ। ਸ਼ੀਸ਼ਿਆਂ ਉੱਤੇ ਧੂੜਾਂ ਜੰਮੀਆਂ, ਕੰਧਾਂ ਝਾੜੀ ਜਾਂਦੇ ਨੇ, ਉਹ ਗਰੀਬੀਆਂ ਵਿਹੜਿਆਂ ਬਸਤੀਆਂ 'ਚ ਗਲੀਆਂ 'ਚ ਰਹਿੰਦੀਆਂ ਨੇ। ਤੇ ਜਿਹੜੀਆਂ ਸਬਸਿਡੀਆਂ ਫਲਾਨੀਆਂ ਸਹੂਲਤਾਂ ਉਹ ਅਮੀਰਾਂ ਨੂੰ ਦੇਈ ਜਾਂਦੇ ਨੇ। ਸ਼ੀਸ਼ਿਆਂ ਉੱਤੇ ਧੂੜਾਂ ਜੰਮੀਆਂ, ਕੰਧਾਂ ਝਾੜੀ ਜਾਂਦੇ ਨੇ, ਉਹ ਜਿਲਦਾਂ ਸਾਂਭੀ ਜਾਂਦੇ ਨੇ, ਵਰਕੇ ਪਾੜੀ ਜਾਂਦੇ ਨੇ, ਉਹ ਜਿਲਦਾਂ ਸਾਂਭੀ ਜਾਂਦੇ ਨੇ, ਵਰਕੇ ਪਾੜੀ ਜਾਂਦੇ ਨੇ। ਓਏ ਉਹਨਾਂ ਦੇ ਵੀ ਤੁਸੀਂ ਹੀ ਮਾਲਕ ਹੋ ਪ੍ਰਧਾਨ ਮੰਤਰੀ ਸਾਹਿਬ, ਉਹ ਜਿਹੜੇ ਦੀਵਾਲੀ ਵਾਲੇ ਦਿਨ ਵੀ ਦਿਹਾੜੀ ਜਾਂਦੇ ਨੇ। ਗਰੀਬਾਂ ਦਾ ਕਾਹਦਾ, ਗਰੀਬਾਂ ਦਾ ਕਾਹਦੀ ਦੀਵਾਲੀ ਹੈ? ਦਿਹਾੜੀ ਤੇ ਜਾਣਗੇ ਤਾਂ ਰੋਟੀ ਪੱਕੂਗੀ। ਸੋ ਵੀਰੋ, ਬੜਾ ਚਿਰ ਹੋ ਗਿਆ, ਕਈ ਪੀੜ੍ਹੀਆਂ ਹੋ ਗਈਆਂ ਗਰੀਬੀਆਂ 'ਚ, ਹੁਣ ਇਹ ਚੱਕਣੀ ਆ ਗਰੀਬੀ। ਇਹ ਗਰੀਬੀ ਚੱਕੀ ਕਿਵੇਂ ਜਾਊ? ਕੋਈ ਲਾਲ ਕਾਰਡ, ਕੋਈ ਹਰਾ ਕਾਰਡ, ਕੋਈ ਪੀਲਾ ਕਾਰਡ, ਕੋਈ ਨੀਲਾ ਕਾਰਡ ਤੁਹਾਡੀ ਗਰੀਬੀ ਨਹੀਂ ਚੱਕ ਸਕਦਾ। ਜੇ ਗਰੀਬੀ ਚੱਕੂਗਾ ਤਾਂ ਤੁਹਾਡੇ ਬੱਚੇ ਚੱਕਣਗੇ, ਜੇ ਇਹਨਾਂ ਨੂੰ ਪੜ੍ਹਾ ਦਈਏ, ਅਫਸਰ ਬਣਾ ਦਈਏ, ਇਹ ਗਰੀਬੀਆਂ ਚੱਕਦੇ ਨੇ। ਦਿੱਲੀ ਦੇ ਵਿੱਚ ਇਹ ਤਜਰਬਾ ਕਰ ਚੁੱਕੇ ਹਾਂ। ਦਿੱਲੀ ਦੇ ਤਿਲਕ ਨਗਰ ਤੋਂ MLA Jarnail Singh ਬੈਠੇ ਨੇ। ਇਹ ਤਜਰਬਾ ਅਸੀਂ ਕਰ ਚੁੱਕੇ ਹਾਂ ਦਿੱਲੀ ਦੇ ਵਿੱਚ। ਗਰੀਬਾਂ ਦੇ ਬੱਚਿਆਂ ਨੂੰ ਪੜ੍ਹਾਤਾ, ਉਹ 2.5-2.5 ਲੱਖ, 3-3 ਲੱਖ ਰੁਪਏ ਦੀ ਨੌਕਰੀ ਤੇ ਲਾਗੇ, ਗਰੀਬੀਆਂ ਚੱਕੀਆਂ ਗਈਆਂ। ਇਹ ਬੱਚੇ ਚੱਕਣਗੇ ਗਰੀਬੀ। ਇੱਥੇ ਪੰਜਾਬ 'ਚ ਕਰਾਂਗੇ। ਕੇਜਰੀਵਾਲ ਜੀ ਦਾ ਸੁਪਨਾ ਇਹ। ਬਿਜਲੀ ਦੇ ਬਿੱਲ ਤਾਂ ਫ੍ਰੀ ਆਉਂਦੇ ਨੇ, ਬਿਜਲੀ ਦਾ ਬਿੱਲ ਤਾਂ ਨਹੀਂ ਆਉਂਦਾ। ਜਿੱਦੇ ਜਾਓਗੇ ਵੋਟਾਂ ਪਾਉਣ, ਬਿਜਲੀ ਦਾ ਬਿੱਲ ਲੈ ਜਿਓ। ਹੋਰ ਦੇਖੋ, ਤੁਸੀਂ ਮੈਨੂੰ, ਜਿਵੇਂ ਆਪਾਂ ਕਹਿੰਦੇ ਆ ਇੱਟ ਦਾ ਜਵਾਬ ਪੱਥਰ ਨਾਲ, ਤੁਸੀਂ ਮੈਨੂੰ ਜ਼ੀਰੋ ਦਾ ਜਵਾਬ ਜ਼ੀਰੋ ਨਾਲ ਦੇਣਾ। ਜੇ ਮੈਂ ਤੁਹਾਡੇ ਬਿਜਲੀ ਦੇ ਬਿੱਲ ਜ਼ੀਰੋ ਕਰ ਸਕਦਾ, ਤੁਸੀਂ ਕਾਂਗਰਸ ਤੇ ਅਕਾਲੀਆਂ ਨੂੰ ਜ਼ੀਰੋ ਨਹੀਂ ਕਰ ਸਕਦੇ?
ਤੁਸੀਂ ਇਹਨਾਂ ਨੂੰ ਵੋਟਾਂ ਜ਼ੀਰੋ ਕਰ ਦਿਓ, ਮੈਂ ਤੁਹਾਡੇ ਬਿੱਲ ਜ਼ੀਰੋ ਕਰਤੇ। ਪ੍ਰੋਫੈਸਰ ਬਲਜਿੰਦਰ ਕੌਰ ਜੀ ਤਲਵੰਡੀ ਸਾਬੋ ਤੋਂ ਐਮਐਲਏ ਨੇ, ਦੂਜੀ ਵਾਰ ਚੁਣੇ ਗਏ ਨੇ। ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਆਮ ਆਦਮੀ ਪਾਰਟੀ ਮੌਕਾ ਦਿੰਦੀ ਹੈ। ਬਾਕੀ ਪਾਰਟੀਆਂ 'ਚ ਨਾ ਸੋਚਿਓ, ਉੱਥੇ ਤਾਂ ਪੁੱਤ ਭਤੀਜੇ ਸਾਲੇ ਜੀਜੇ ਬਸ ਇੱਥੇ ਹੀ ਖਤਮ, ਇਹ ਗਾਹਾਂ ਜਾਂਦੇ ਹੀ ਨਹੀਂ। ਇੱਥੇ ਸਾਡੇ ਧੀਆਂ ਪੁੱਤ ਆਪਣੇ ਕਾਉਂਸਲਰ ਨੇ, ਬੂਥ ਇੰਚਾਰਜ ਬਣੇ ਨੇ, ਕੱਲ ਨੂੰ ਐਮਐਲਏ ਦੀਆਂ ਟਿਕਟਾਂ ਮਿਲਣਗੀਆਂ, ਚੇਅਰਮੈਨ ਬਣਨਗੇ। ਉਹ ਆਮ ਲੋਕਾਂ ਦੇ ਗਰੀਬਾਂ ਦੇ ਘਰਾਂ ਦੇ ਵਿੱਚ ਸ਼ਕਤੀਆਂ ਪਹੁੰਚਾਉਂਦੀ ਹੈ ਕੇਜਰੀਵਾਲ ਦੀ ਪਾਰਟੀ, ਆਮ ਆਦਮੀ ਪਾਰਟੀ। ਸੋ ਵੀਰੋ, ਪੰਜਵੇਂ ਨੰਬਰ ਤੇ ਬਟਨ ਹੈ, ਆਉਣਾ ਪਹਿਲੇ ਨੰਬਰ ਤੇ ਹੈ। ਤੇ ਜਿਹੜਾ ਤੁਹਾਡਾ ਉਮੀਦਵਾਰ ਹੈ, ਕੱਲਾ ਨਾਂ ਦਾ ਭਗਤ ਨਹੀਂ, ਕਿਰਦਾਰ ਦਾ ਵੀ ਭਗਤ ਹੈ, ਸੁਭਾਅ ਦਾ ਵੀ ਭਗਤ। ਹੁਣ ਮੈਂ ਤੁਹਾਨੂੰ ਕਹਿਣਾ ਕਿ ਹੁਣ ਭੁੱਲ ਨਾ ਜਾਇਓ, ਸੰਤ ਕਬੀਰ ਜੀ ਨੇ ਲਿਖਿਆ, ਕਲ ਕਰੇ ਤੋ ਆਜ ਕਰ, ਆਜ ਕਰੇ ਸੋ ਅਬ, ਪਲ ਮੇ ਪਰਲੋਂ ਹੋਏਗੀ ਬਹੁਰੀ ਕਰੇਗਾ ਕਬ। ਜਿਹੜਾ 10 ਤਰੀਕ ਵਾਲਾ ਕੰਮ ਹੈ ਚੱਕ ਦੋ, ਉਹਦਾ ਫੈਸਲਾ ਅੱਜ ਹੀ ਕਰ ਲੋ। 10 ਤਰੀਕ ਨੂੰ ਤਾਂ ਇਕੱਲਾ ਬਸ ਬਟਨ ਹੀ ਦੱਬਣਾ। ਮੈਨੂੰ ਪਤਾ ਲੱਗਿਆ, ਮੈਨੂੰ ਇੰਟੈਲੀਜੈਂਸ ਵਾਲਿਆਂ ਨੇ ਦੱਸਿਆ, ਕਹਿੰਦੇ ਜੀ ਕਾਂਗਰਸੀ ਪੈਸੇ ਵੰਡਣਗੇ, ਬੀਜੇਪੀ ਵਾਲੇ ਪੈਸੇ ਵੰਡਣਗੇ, ਆਹ ਦੋ ਰਾਤਾਂ ਤੁਹਾਨੂੰ ਪੈਸੇ ਵੰਡਣਗੇ, ਖਰੀਦਣਗੇ। ਮੇਰੀ ਹੱਥ ਬੰਨ ਕੇ ਬੇਨਤੀ ਹੈ 77 ਨੰਬਰ ਵਾਰਡ ਵਾਲਿਓ, ਜੇ ਤੁਹਾਨੂੰ ਇਹ ਪੈਸੇ ਦੇਣ ਆਏ ਮਨਾ ਨਾ ਕਰਿਓ, ਲక్ష్ਮੀ ਨਹੀਂ ਮੋੜੀਦੀ ਹੁੰਦੀ। ਤੁਹਾਡੇ ਹੀ ਨੇ, ਇਹਨਾਂ ਨੇ ਕਿਹੜਾ ਨਰਮਾ ਵੇਚਿਆ, ਤੁਹਾਡੇ ਹੀ ਲੁੱਟੇ ਹੋਏ ਨੇ। ਬਸ ਇੱਕ ਕੰਮ ਕਰ ਦਿਓ ਵੀ ਐਂ ਕਰਕੇ ਐਂ, ਤੇ ਇਹ ਤੋਂ ਬਾਅਦ ਇਹਨਾਂ ਨੂੰ ਕਹਿ ਦਿਓ ਵੀ ਹਾਂ, ਪਰ ਵੋਟਾਂ ਵਾਲੇ ਦਿਨ 5 ਨੰਬਰ ਵਾਲਾ ਬਟਨ ਦੱਬ ਕੇ ਕਹਿ ਦਿਓ ਵੀ ਹਾਂ। ਜਿਹੜੇ ਜਿਹੜੇ ਸਮਝ ਗਏ ਉਹ ਤਾੜੀਆਂ ਮਾਰ ਦਿਓ, ਬਾਕੀਆਂ ਨੂੰ ਮਾਫ ਹੈ। ਲੈ, ਬੜਾ ਸਮਝਦਾਰ ਇਲਾਕਾ ਹੈ ਬਈ, ਬਹੁਤ ਸਮਝਦਾਰ ਇਲਾਕਾ ਹੈ ਬਈ, ਇਹ ਸਾਰੇ ਸਮਝ ਗਏ। ਫਿਰ ਤੁਹਾਡੇ ਵੱਲੋਂ ਹੁਣ ਮੈਂ ਸਮਝਾਂ ਵੀ ਕਬੀਰਾ ਜਬ ਹਮ ਆਏ ਜਗਤ ਮੇਂ, ਜਬ ਹਮ ਆਏ, ਕਬੀਰ ਨੇ ਲਿਖਿਆ ਕਬੀਰਾ ਜਬ ਹਮ ਆਏ ਜਗਤ ਮੇਂ, ਜਗ ਹਸੇ ਹਮ ਰੋਏ, ਐਸੀ ਕਰਨੀ ਕਰ ਚਲੇ, ਹਮ ਹਸੇ ਜਗ ਰੋਏ।
ਸੋ ਵੀਰੋ, ਹੁਣ 5 13 ਤਰੀਕ ਨੂੰ ਰਿਜ਼ਲਟ ਆਊਗਾ। 13 ਤਰੀਕ ਨੂੰ ਇਹੋ ਜਿਹੇ ਵੇਲੇ ਤੱਕ ਜਿੰਨੇ ਮਰਜ਼ੀ ਢੋਲ ਵਜਾ ਲਿਓ, ਜਿੰਨੇ ਮਰਜ਼ੀ ਲੱਡੂ ਵੰਡ ਲਿਓ, ਉਦੋਂ ਪਹਿਲਾਂ 10 ਤਰੀਕ ਨੂੰ ਤੁਹਾਡੀ ਜ਼ਿੰਮੇਵਾਰੀ ਖਤਮ, Bhagwant Mann ਦੀ ਤੇ ਮਹਿੰਦਰ ਭਗਤ ਦੀ ਜ਼ਿੰਮੇਵਾਰੀ ਸ਼ੁਰੂ। ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਕਿੱਥੇ ਆ ਪਿਆਰ ਹੈ ਉਹ ਤੁਸੀਂ ਆ 8, 8:30, 9 ਵਜੇ ਇੱਥੇ ਬੈਠੇ ਹੋ, ਕਬੀਲਦਾਰ ਦਾ ਟਾਈਮ ਹੈ ਰੋਟੀ ਟੁੱਕ ਦਾ, ਮਾਵਾਂ ਭੈਣਾਂ ਬੈਠੀਆਂ ਨੇ, ਮੇਰਾ ਸਿਰ ਪਲੋਸਦੀਆਂ ਨੇ ਮਾਵਾਂ, ਪੁੱਤ ਆਪਾਂ ਜਿੱਤਾਂਗੇ। ਮੈਨੂੰ ਫੁੱਲ ਸਿੱਟਦੇ ਨੇ, ਮੇਰੀ ਪੱਗ ਭਰ ਜਾਂਦੀ ਹੈ ਫੁੱਲਾਂ ਨਾਲ, ਮੇਰੀ ਗੱਡੀ ਫੁੱਲਾਂ ਨਾਲ ਭਰ ਜਾਂਦੀ ਹੈ, ਮੈਨੂੰ ਬੱਚੇ ਪਿਆਰ ਕਰਦੇ ਹੈ, ਮੈਨੂੰ ਨੌਜਵਾਨ ਮੇਰੇ ਮੋਢੇ ਤੇ ਹੱਥ ਧਰ ਕੇ ਸੈਲਫੀਆਂ ਕਰਾਉਂਦੇ ਹੈ। ਕਿੱਥੇ ਤਾਂ ਆਹ ਪਿਆਰ ਹੈ, ਕੋਈ ਪੁਰਾਣੇ ਜਨਮਾਂ ਦੇ ਪੁੰਨੀ ਨੇ ਮੇਰੇ, ਕਿੱਥੇ ਤਾਂ ਆਹ ਪਿਆਰ ਹੈ। ਕਿੱਥੇ ਉਹ ਦੂਜੇ ਪਾਸੇ ਅਕਾਲੀ ਨੇ, ਕਾਂਗਰਸੀ ਨੇ, ਭਾਜਪਾ ਵਾਲੇ ਨੇ, ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ। ਉਹਨਾਂ ਤੋਂ ਦੂਰ ਹੀ ਰਿਹਾ ਕਰੋ, ਹੱਥ ਨਾ ਹੀ ਮਿਲਾਇਆ ਕਰੋ ਵੀਰੋ। ਬਹੁਤ ਲੁੱਟਿਆ ਉਹਨਾਂ ਨੇ ਆਪਾਂ ਨੂੰ, ਬਹੁਤ ਕੁੱਟਿਆ ਉਹਨਾਂ ਨੇ ਆਪਾਂ ਨੂੰ। ਹੁਣ ਪਹਿਲੀ ਵਾਰ ਤੁਹਾਡਾ ਆਪਣਾ ਰਾਜ ਆਇਆ। ਇਹ ਕਿਉਂ ਮੈਨੂੰ ਗਾਲਾਂ ਕੱਢਦੇ ਆ? ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਸਾਰੇ। ਕਾਰਨ ਕਿ ਆਮ ਘਰਾਂ ਦੇ ਧੀਆਂ ਪੁੱਤ ਕਿਉਂ ਕੁਰਸੀਆਂ ਤੇ ਬਹਿ ਗਏ? ਮੈਂ ਤੁਹਾਡੇ ਵਰਗਾ, ਮੈਂ ਤੁਹਾਡਾ ਪੁੱਤ ਭਤੀਜਾ, ਮੈਂ ਤੁਹਾਡਾ ਛੋਟਾ ਵੱਡਾ ਭਾਈ ਆ। ਆਹੀ ਦੁੱਖ ਹੈ ਇਹਨਾਂ ਨੂੰ ਕਿ ਆਮ ਘਰਾਂ ਦੇ ਕਿਉਂ ਆ ਗਏ। ਇੱਥੇ ਤਾਂ ਅਸੀਂ ਬਹਿੰਦੇ ਹੁੰਦੇ ਸੀ, ਇਹਨਾਂ ਦਾ ਚੰਗਾ ਵਧੀਆ ਚੱਲ ਪਿਆ ਸੀ, ਤੋਰੀ ਫੁਲਕਾ ਇਹਨਾਂ ਨੇ ਵੰਡ ਲਿਆ ਸੀ 5-5 ਸਾਲ, 5 ਸਾਲ ਤੂੰ, 5 ਸਾਲ ਮੈਂ, ਮੈਂ ਆ ਗਿਆ ਮੈਂ ਤੈਨੂੰ ਕੁਛ ਨਹੀਂ ਕਹਿਣਾ, ਤੂੰ ਆ ਗਿਆ ਤੂੰ ਮੈਨੂੰ ਕੁਛ ਨਾ ਕਹੀਂ। ਲੋਕਾਂ ਕੋਲੇ ਕੋਈ ਰਾਹ ਨਹੀਂ, ਤੈਥੋਂ ਦੁਖੀ ਹੋ ਕੇ ਮੇਰੇ ਕੋਲੇ ਆਉਣਗੇ, ਮੈਥੋਂ ਦੁਖੀ ਹੋ ਕੇ ਤੇਰੇ ਕੋਲੇ ਜਾਣਗੇ, ਜਾਣਾ ਹੀ ਨਹੀਂ ਕਿਤੇ। ਪਰ ਇਹਨਾਂ ਨੂੰ ਪਤਾ ਨਹੀਂ ਸੀ ਕਿ ਇੱਕ ਤੀਜਾ ਵੀ ਹੈਗਾ ਮਹਿੰਦਰ ਮਾਸਟਰ ਦਾ ਮੁੰਡਾ ਜਿਹੜਾ ਆਊਗਾ ਹਿਸਾਬ ਲਊਗਾ ਤੁਹਾਡੇ ਤੋਂ। ਅਰਵਿੰਦ ਕੇਜਰੀਵਾਲ ਨੇ ਪਾਰਟੀ ਬਣਾਈ, ਉਹਨੇ ਆਮ ਲੋਕਾਂ ਨੂੰ ਕਹਿਤਾ ਆਜੋ ਆਜੋ ਰਾਜਨੀਤੀ ਚ ਇਹਨਾਂ ਨੂੰ ਹਰਾਈਏ। ਉਹ ਸਾਰੇ ਮਾਰੇ ਚੋਪੜ ਕੇ 2022 ਚ ਤੁਸੀਂ ਬਾਦਲ ਕੇ, ਮਜੀਠੀਏ, ਸਿੱਧੂ, ਮਲੂਕੇ, ਭੱਠਲਾਂ, ਪਤਾ ਨਹੀਂ ਕੌਣ ਕੌਣ ਹਰਾਤਾ। ਤਿੰਨ ਚਾਰ ਨੂੰ ਤਾਂ ਹਜੇ ਦੱਸਿਆ ਨਹੀਂ ਹੈਗਾ ਵੀ ਆਪਾਂ ਹਾਰ ਗਏ, ਵੀ ਕਿਤੇ ਦਿਮਾਗ ਤੇ ਬੋਝ ਨਾ ਪੈ ਜੇ। ਉਹਨਾਂ ਨੂੰ ਉਹੀ ਦੱਸੀ ਜਾਂਦੇ ਨੇ ਹਜੇ ਗਿਣਤੀ ਚੱਲੀ ਜਾਂਦੀ ਹੈ, ਗਿਣਤੀ ਚੱਲੀ ਜਾਂਦੀ ਹੈ, ਆਪਾਂ ਅੱਗੇ ਆ। ਆਹ ਹਾਲਾਤ ਨੇ ਇਹਨਾਂ ਦੇ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਕਿ ਆਪਣਾ ਚੋਣ ਨਿਸ਼ਾਨ ਹੀ ਬਾਹਲਾ ਵਧੀਆ। ਚੋਣ ਨਿਸ਼ਾਨ ਇੰਨਾ ਵਧੀਆ ਦੱਸਣ ਦੀ ਲੋੜ ਹੀ ਨਹੀਂ ਪੈਂਦੀ, ਮਾਵਾਂ ਭੈਣਾਂ ਨੂੰ ਤਾਂ ਦੱਸਣ ਦੀ ਬਿਲਕੁਲ ਹੀ ਲੋੜ ਨਹੀਂ ਪੈਂਦੀ। ਇਹ ਤਾਂ ਤੜਕੇ ਤੜਕੇ 5, 5:30 ਵਜੇ ਹਨੇਰੇ 'ਚ ਵੀ ਭਾਲ ਲੈਂਦੀਆਂ ਨੇ ਕਿੱਥੇ ਜੇ ਪਿਆ। ਪਰ ਤੁਸੀਂ ਬਹੁਤਾ ਖੁਸ਼ ਨਾ ਹੋ, ਲੋੜ ਪੈ ਜੇ ਇਹੋ ਜਿਹੇ ਵੇਲੇ ਵੀ ਭਾਲ ਲੈਂਦੀਆਂ ਨੇ ਕਿੱਥੇ ਜੇ ਪਿਆ।
ਸੋ ਝਾੜੂ ਹੈ, ਇਹਦੇ ਨਾਲ ਆਪਾਂ ਪਹਿਲਾਂ ਸਿਰਫ ਦੁਕਾਨ ਜਾਂ ਮਕਾਨ ਸਾਫ਼ ਕਰਦੇ ਸੀ, ਹੁਣ ਇਸ ਝਾੜੂ ਨਾਲ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ 'ਚ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ, ਪੂਰਾ ਹਿੰਦੁਸਤਾਨ। ਸੋ ਵੀਰੋ, ਮੈਨੂੰ ਕਹਿੰਦੇ ਪੱਤਰਕਾਰ, ਕਹਿੰਦੇ ਵੀ ਜਿਹੜੀ ਕੁਰਸੀ ਤੇ ਤੁਸੀਂ ਬਹਿ ਗਏ, ਇਸ ਕੁਰਸੀ ਤੇ ਬੈਠ ਕੇ ਵੱਡੇ ਵੱਡੇ ਦਿਮਾਗ ਖਰਾਬ ਹੋ ਜਾਂਦੇ ਆ, ਤੁਹਾਡਾ ਦਿਮਾਗ ਕਿਉਂ ਨਹੀਂ ਖਰਾਬ ਹੋਇਆ? ਮੈਂ ਕਿਹਾ ਫਰਕ ਇੰਨਾ ਹੈ, ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ, ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਾ। ਮੈਨੂੰ ਤਾਂ ਤੁਸੀਂ ਪਹਿਲੇ ਹੀ ਮਸ਼ਹੂਰ ਕਰਤਾ। ਮੈਨੂੰ ਕੋਈ ਚਾਅ ਨਹੀਂ ਮੇਰੀ ਫੋਟੋ ਅਖਬਾਰ 'ਚ ਛਪਾਉਣ ਦਾ ਜਾਂ ਟੀਵੀ ਤੇ ਆਉਣ ਦਾ। ਮੈਨੂੰ ਇੱਕੋ ਹੀ ਚਾਅ ਹੈ, ਮੈਂ ਪੰਜਾਬੀਆਂ ਦੇ ਕੰਮ ਕਿਵੇਂ ਆਵਾਂ। ਮੈਂ ਕਿਸੇ ਠੇਕੇ 'ਚ ਹਿੱਸਾ ਨਹੀਂ ਪਾਉਣਾ, ਮੈਂ ਕਿਸੇ ਰੇਤੇ 'ਚ ਹਿੱਸਾ ਨਹੀਂ ਪਾਉਣਾ, ਮੈਂ ਕਿਸੇ ਹਵੇਲੀ 'ਚ ਹਿੱਸਾ ਨਹੀਂ ਪਾਉਣਾ, ਮੈਂ ਕਿਸੇ ਢਾਬੇ 'ਚ ਹਿੱਸਾ ਨਹੀਂ ਪਾਉਣਾ, ਮੈਂ ਕਿਸੇ ਟਰਾਂਸਪੋਰਟ 'ਚ ਬੱਸਾਂ 'ਚ ਹਿੱਸਾ ਨਹੀਂ ਪਾਉਣਾ। ਜੇ ਹਿੱਸਾ ਪਾਉਣਾ ਤਾਂ 3.5 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ, ਹੋਰ ਮੈਂ ਕਿਤੇ ਹਿੱਸਾ ਨਹੀਂ ਪਾਉਣਾ। ਸੋ ਵੀਰੋ, ਆਪ ਮੈਂ ਕਮਾਉਣੇ ਨਹੀਂ, ਇਹਨਾਂ ਦੇ ਰਹਿਣ ਨਹੀਂ ਦੇਣੇ। ਜਿੰਨਾ ਲੁੱਟਿਆ ਇਹਨਾਂ ਨੇ ਸਾਰੇ ਕੱਢ ਕੇ ਲਿਆਉਂ, ਕੱਢ ਕੇ ਲਿਆ ਕੇ ਵਿਆਜ ਸਮੇਤ ਲੋਕਾਂ ਨੂੰ ਦਿਉ। ਆ ਪਹਾੜਾਂ 'ਚ ਬਣਾਈ ਬੈਠੇ ਨੇ ਮਹਿਲ ਏਡੇ ਏਡੇ, ਬਸ ਕਾਗਜ਼ ਕੱਢ ਰਹੇ ਆ, ਦੇਖਦੇ ਜਾਓ। ਸਕੂਲ ਖੋਲਾਂਗੇ ਉੱਥੇ ਗਰੀਬਾਂ ਦੇ, ਜਿਹੜੇ ਬਣਾ ਲਏ ਮਹਿਲ ਨਾ ਤੁਹਾਡੇ ਪੈਸੇ ਨਾਲ, ਤੁਹਾਡੇ ਪੈਸੇ ਨੂੰ ਲੁੱਟ ਕੇ ਬਣਾਏ ਨੇ ਇਹਨਾਂ ਨੇ। ਸਾਡਾ ਬਚਪਨ ਖਾ ਗਏ, ਸਾਡੀ ਜਵਾਨੀ ਖਾ ਗਏ, ਸਾਡਾ ਬੁਢਾਪਾ ਖਾ ਗਏ, ਤਿੰਨ ਪੀੜ੍ਹੀਆਂ ਖਾ ਗਏ, ਮਹਿਲਾਂ 'ਚ ਹੀ ਰਹਿੰਦੇ ਆ। 77 ਨੰਬਰ ਵਾਰਡ 'ਚ ਪਹਿਲਾਂ ਕਦੇ ਮੁੱਖ ਮੰਤਰੀ ਆਇਆ? ਕਿੱਥੇ ਜੀ, ਉਹਨਾਂ ਨੂੰ ਕਿੱਥੇ ਟਾਈਮ ਹੈ। ਮਹਿਲਾਂ ਦੇ ਜਿੱਤ ਕੇ ਮਹਿਲਾਂ ਦੇ ਅੰਦਰੋਂ ਕੁੰਡੇ ਲਾ ਲੈਂਦੇ ਸੀ ਕਿ ਹੁਣ ਲੋਕਾਂ ਨੂੰ ਨਹੀਂ ਮਿਲਣਾ, ਲੁੱਟੀ ਜਾਓ ਲੁੱਟੀ ਜਾਓ। ਵੋਟਾਂ ਵੇਲੇ ਕੁੰਡੇ ਖੋਲਦੇ ਸੀ ਵੀ ਥੋੜਾ ਚਿਰ ਲੋਕਾਂ ਕੋਲ ਜਾਣਾ, ਮਹੀਨਾ ਕੁ ਹੱਥ 'ਚ ਬੰਨਣੇ ਨੇ, ਫੇਰ ਫੇਰ ਆ ਜਾਂਗੇ। ਜਦੋਂ ਕੁੰਡੇ ਲਾ ਲਏ 2017 'ਚ ਜਿੱਤ ਕੇ, ਤੇ 2022 ਜਦੋਂ ਕੁੰਡੇ ਖੋਲ ਕੇ ਮਹਿਲਾਂ ਦੇ ਅੰਦਰੋਂ ਗੇਟ ਖੋਲਣ ਲੱਗੇ, ਗੇਟ ਖੁੱਲਣ ਨਾ, ਧੱਕੇ ਜੇ ਮਾਰੇ, ਕਹਿੰਦੇ ਗੇਟ ਕਿਉਂ ਨਹੀਂ ਖੁੱਲਦਾ? ਫਿਰ ਲੋਕਾਂ ਨੇ ਦੱਸਿਆ, ਕਹਿੰਦੇ Bhagwant Mann ਨੇ ਬਾਹਰੋਂ ਕੁੰਡੇ ਲਵਾਤੇ ਲੋਕਾਂ ਤੋਂ, ਹੁਣ ਤੁਸੀਂ ਇੱਥੇ ਹੀ ਰਹੋ। ਉਹ ਉੱਥੇ ਹੀ ਬੈਠੇ ਨੇ, ਹੁਣ ਕੁੰਡੇ ਬਾਹਰੋਂ ਲੱਗੇ ਹੋਏ ਨੇ, ਤੜਫੀ ਜਾਂਦੇ ਨੇ, ਮੈਨੂੰ ਗਾਲਾਂ ਕੱਢੀ ਜਾਂਦੇ ਨੇ। ਕੋਈ ਫਰਕ ਨਹੀਂ ਪੈਂਦਾ ਜਿੰਨੇ ਚਿਰ ਤੁਸੀਂ ਮੇਰੇ ਨਾਲ ਹੋ, ਜੋ ਮਰਜ਼ੀ ਕਰੀ ਜਾਣ, ਗਾਲਾਂ ਕੱਢੀ ਜਾਣ। ਉਹ ਜਿਹੜਾ ਪਹਿਲਵਾਨ ਹਾਰਦਾ ਹੁੰਦਾ ਉਹ ਦੰਦੀਆਂ ਦੁੰਦੀਆਂ ਵੱਢਣ ਲੱਗ ਜਾਂਦਾ ਫਿਰ ਉਹ। ਸੋ ਉਹ ਕੰਮ ਇਹਨਾਂ ਦਾ ਹੋਇਆ ਪਿਆ। ਹਾਸੇ ਠੱਠੇ ਹੋ ਜਾਂਦੇ ਨੇ, ਹਾਸੇ ਠੱਠੇ ਹੋ ਜਾਂਦੇ ਨੇ, ਜਜ਼ਬੇ ਮੱਠੇ ਹੋ ਜਾਂਦੇ ਨੇ, ਹੁੰਦੇ ਨਹੀਂ ਤਾਂ ਸਾਧ ਨਹੀਂ ਹੁੰਦੇ, ਨਹੀਂ ਚੋਰ ਤਾਂ ਇਕੱਠੇ ਹੋ ਜਾਂਦੇ ਨੇ। ਇਹ ਇਕੱਠੇ ਹੋ ਜਾਂਦੇ ਆ ਟਾਈਮ ਤੇ। ਸੋ ਇਹਨਾਂ ਨੂੰ ਹਰਾਓ, ਇਹਨਾਂ ਨੂੰ ਘਰੇ ਬਿਠਾਓ, ਐਸੀਆਂ ਜ਼ਮਾਨਤਾਂ ਜ਼ਬਤ ਕਰਾਓ ਦੁਬਾਰਾ ਕਦੇ ਕੋਈ ਅਸਤੀਫਾ ਦੇਣ ਦੀ ਕੋਸ਼ਿਸ਼ ਜਾਂ ਹਿੰਮਤ ਨਾ ਕਰ ਸਕੇ ਕਿ ਅਸੀਂ ਐਂ ਕਰਨਾ। ਫਿਰ 77 ਨੰਬਰ ਵਾਰਡ ਵਾਲੇ ਪਾਸੋਂ ਤਾਂ ਮੈਂ ਹਾਂ ਹੀ ਸਮਝਾਂ, ਤੇ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ, ਇਨਕਲਾਬ। ਥੋੜਾ ਜਿਹਾ ਹੋਰ ਚੱਕ ਦੋ, ਕਿਉਂਕਿ ਉਹਨਾਂ ਦੀਆਂ ਰੈਲੀਆਂ ਤਾਂ ਹੁੰਦੀਆਂ ਨਹੀਂ 4 ਵਜੇ ਤੋਂ ਬਾਅਦ, ਘਰੇ ਹੋਣਗੇ, ਉਹਨਾਂ ਦੇ ਘਰੇ ਤਾਂ ਆਵਾਜ਼ ਪਹੁੰਚੇ ਵੀ ਆਹ ਕੀ ਹੋਈ ਜਾਂਦਾ ਯਾਰ। ਉਹਨਾਂ ਨੂੰ ਪਤਾ ਲੱਗਿਆ ਅੱਛਾ ਆਮ ਆਦਮੀ ਪਾਰਟੀ ਵਾਲੇ ਹੋਣਗੇ ਕਿਤੇ ਜਿਹੜੇ ਇਨਕਲਾਬ ਦੀਆਂ ਆਵਾਜ਼ਾਂ ਆਉਂਦੀਆਂ। ਦੋਨੇ ਹੱਥ ਉੱਪਰ ਚੱਕ ਕੇ ਇਨਕਲਾਬ, ਇਨਕਲਾਬ, ਭਾਰਤ ਮਾਤਾ ਕੀ, ਵੰਦੇ ਵੰਦੇ, ਬੋਲੇ ਸੋ ਨਿਹਾਲ। ਜਿਉਂਦੇ ਵਸਦੇ ਰਹੋ, ਆਬਾਦ ਰਹੋ, ਜ਼ਿੰਦਾਬਾਦ ਰਹੋ, ਹੌਲੀ ਜਾਇਓ, ਬੱਚੇ ਵੀ ਨੇ, ਮਾਵਾਂ ਵੀ ਨੇ, ਭੈਣਾਂ ਵੀ ਨੇ, ਹਫੜਾ ਦਫੜੀ ਨਾ ਮਚਾਇਓ। ਬਹੁਤ ਬਹੁਤ ਧੰਨਵਾਦ।